ਆਰਜਨਦਰ ਸਿੰਘ ਮਾਤਾ ਦੇ ਅਸਥਾਨ ਤੇ ਤੰਗ ਤੇ ਅਸਥਾਨ ਮਸੂਮ 6 ਸਾਲ ਦੇ ਬੱਚੇ ਵਾਸਤੇ ਲੱਖਾਂ ਮੋਟੇ ਭਿਆਨਨੇ ਕੀਤਾ ਸੀ ਇਹਨਾਂ ਪਰਵਾਰ ਦੇ ਹਰ ਪਰਵਾਰ ਪਰ 10 ਦਿਨ ਪਹਿਲਾਂ ਹਾਥੀ ਸੈਨਾ ਦੀ ਕੈਫਿਡ ਯੂਨਿਟ ਦੇ ਜਵਾਨ ਬਲਦਰ ਮਲਕੀਤ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ ਦੇ ਖਲਾਲ ਬਲਦਾਨ ਦੇ ਗਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਰਮਣੀ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਨੌਰ ਵਿਖੇ ਜੋ ਜਿੱਤੀ ਗਈ ਜੋ ਦੀ ਬਹੁਤ ਦੁੱਖ भरी ਥਾਂ ਲੈ ਅਸੀਂ ਪਰਿਵਾਰ ਨੂੰ ਮਿਲੇ ਆ ਇਹ ਛੁੱਲੀ ਬੱਚੀ ਹੈ ਮਰਦ ਦਾ ਮਾਤਾ ਜੀ ਹੈਗੇ ਆ ਔਰ ਜੰਮ ਰੇ ਲਾਈਫ ਹੈ ਬਟ ਜੋ ਸ਼ਹੀਦ ਸੈਣੀ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਨ ਦਲਵਾਇਆ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਦੁੱਖਾ ਜੀ ਪਹਾੜ ਜਿੱਦਾ ਸਦਮਾ ਇਹਨਾਂ ਦੀ ਮਾਤਾ ਵਾਸਤੇ ਮੈਂ ਤਰਫਤ ਲਈ ਵਾਸਤੇ ਮਾਸੂਮ 6 ਸਾਲ ਦੇ ਬੱਚੇ ਵਾਸਤੇ ਲੱਖਾਂ ਦੇ ਦੇਖ ਬਿਆਨ ਨਹੀਂ ਕੀਤਾ ਜਿਸ ਉਹ ਦਿਨ ਪਰਿਵਾਰਾਂ ਤੇ ਹੁੰਦੇ ਖਾਂ ਰੱਖਦੇ ਬਹੁਤ ਬੁਰਾ ਇਹਨਾਂ ਵਾਸਤੇ ਮੁਸੀਬਤਾਂ ਦਾ ਖੰਡਕ ਕਰਦੇ ਅਬ ਦੁਜੇ ਪਾਸੇ ਹੌਂਸਲਾ ਇਸ ਕਰਕੇ ਕਿ ਉਹ ਫੌਜ ਵਾਸਤੇ ਦੇਸ਼ ਵਾਸਤੇ ਸਮਾਜ ਵਾਸਤੇ ਉਹ ਸ਼ੀਧੀ ਪਾਈ ਆ ਸ਼ੈਤਾਨਾਂ ਦਾ ਨਾਮ ਜਿਹੜਾ ਹਿੰਦੀ ਦੁਨੀਆ ਤੋਂ ਕਰਨਾ ਜ਼ਿੰਦਗੀ ਬਹੁਤ ਆਤਮਾ ਤੋਂ ਬੰਦੇ ਲੋੜ ਨਸ਼ੇ ਪੀ ਕੇ ਵੀ ਮਰ ਰਹੇ ਲੋਕ ਐਕਸੀਡੈਂਟਾਂ 'ਚ ਮਰ ਰਹੇ ਪਰ ਇਹ ਮੰਨ ਜਾਂਦਾ ਕਿ ਉਹ ਦੇਸ਼ ਦੀ ਖਾਤਰ ਸਮਾਜ ਦੀ ਖਾਤਰ ਮਰ ਸ਼ਹੀਦ ਰਹੀ ਹੈ ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਕਦਮ ਦੇ ਨਾਲ ਖੜਾਗੇ ਜਦ ਤੱਕ ਅਸੀਂ ਜੀਵੇ ਕਿਉਂਕਿ ਇਹ ਸਾਡੇ ਜਨੂੰ ਦਾ ਸਿਮਾਇਆ ਫੌਜੀ ਦੇ ਸਿਪਤੇ ਸਮਾਜ ਆ ਫੌਜੀ ਦੇ ਸਿਪਤੇ ਦੇਸ਼ ਸੋਜੀ ਪਰਿਵਾਰਾਂ ਦਾ ਕੁਝ ਪਰਿਵਾਰਾਂ ਦਾ ਜਿੰਨਾ ਵੀ ਸਦਕਾਰ ਕੀਤਾ 10 ਦਿਨ ਪਹਿਲਾਂ ਆਰਥੀ ਸੈਨਾ ਦੀ ਕੈਫੇਡ ਯੂਨਿਟ ਦੇ ਜਵਾਨ ਬਲਦਰ ਮਲਕੀ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ ਤੋਂ ਆਪਣਾ ਬਿਦਾਨ ਦੇ ਗਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਰਮਣੀ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਾਂੌਰ ਵਿਖੇ ਜੋ ਜਿੱਤੀ ਗਈ ਬਲਦਰ ਮਲਕੀ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ ਲੇਕਿਨ ਇੱਕ ਮੰਨਪਾਗੀ ਜਦ ਮੰਨਪਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇ ਕੇ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ ਆਪਣੀ ਪਤਨੀ ਆਪਣੀ ਮਾਂ ਨੂੰ ਜਿਹੜਾ ਹੈ ਵਿਛੋੜਾ ਦੇ ਦਿੱਤਾ ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਨ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ ਲੇਕਿਨ ਇੱਕ ਸ਼ਹੀਦ ਦੀ ਮੌਤ ਹੀ ਇਹ ਤੱਕ ਪੁਲਰਤਨ ਕਰਦੇ ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਨੂੰ ਸ਼ਤਤ ਫੁੱਲਰ ਕਰਦਾ ਯੋਧੀ ਬਹੁਤ ਦੁੱਖ ਭਰੀ ਗੱਲ ਹੈ ਅਸੀਂ ਪਰਿਵਾਰ ਨੂੰ ਮਿਲੇ ਆ ਇਹ ਛੋਟੀ ਜੀ ਬੱਚੀ ਹੈ ਵਰਦਾ ਮਾਤਾ ਜੀ ਹੈਗੇ ਆ ਔਰ ਜੰਗ ਰਹੀ ਰਹਿਤ ਹੈ ਬਟ ਜੋ ਸ਼ਹੀਦ ਸੈਣੀ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਤੁਹਾਨੂੰ ਜੋ ਮਾਨ ਦਿਲਵਾਇਆ ਤੇ ਕੁਮਰ ਵਿੱਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ ਨਹੀਂ ਤੇ ਇੱਦੀ ਨੂੰ ਆਉਣਾ ਉੱਥੇ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਜਦ ਤੱਕ ਕੋਲ ਨਾ ਪਹੁੰਚੋ ਪਤਾ ਨਹੀਂ ਲੱਗਦਾ ਇਹਨਾਂ ਪਰਵਾਰ ਨੂੰ ਕਹਿੰਦੇ ਦੁੱਖ ਵੱਡਾ ਹੋ ਤੇ ਦੁੱਖ ਘਟਦਾ ਹੈ ਤੇ ਅਸੀਂ ਸਾਰੇ ਉਹਨਾਂ ਦੁੱਖ ਸ਼ਾਮਲ ਹੈ ਮੈਂ ਅਸ਼ੋਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰਜ਼ੈਂਟੇਮੈਂ ਨਾ ਮੈਂ ਕਿ ਜੇ ਫ੍ਰੀਲੀਅਰ ਪਾਰਟੀ ਹੈ ਪਰ ਕੇਸੇ ਸਰਕਾਰ ਦੇ ਐਡਮਿਸਟਰ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ ਤੇ ਜਦੋਂ ਜਿੰਨਾ ਵੀ ਹੈਗਾ ਉਹਨੂੰ ਜਲਦੀ ਕਰਵਾਵਾਂਗੇ ਜਿੱਥੇ ਤੋ ਕਰਕੇ ਬਹੁਤ ਜ਼ਿਆਦਾ ਮਤਲਬ ਕੇਸ ਹੈਗਾ ਹੀ ਉਹਨਾਂ ਨੌਲੇਜ ਦਾ ਗ੍ਰੀਡ ਜਿਹੜਾ ਸਾਹਿਬ ਨੇ ਜਿਹੜਾ ਸੈਮਿੰਗ ਵੈਲਫੇਅਰ ਦਾ ਟਰੈਕਟਰ ਹੈ ਉਹਨੇ ਇੱਕ ਲੱਖ ਦਾ ਚੈੱਕ ਵੀ ਜਿਹਾ ਉਹ ਐਮੀ ਟੋਕਨ ਹੁੰਦਾ ਕਿ ਵੀ ਹਾਂ ਸਾਨੂੰ ਪਤਾ ਹੈ ਇਹ ਦੁੱਖ ਹੈ ਕਿ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ ਕੋਈ ਗੇਟ ਬਣਾਉਣਾ ਸਕੂਲ ਦਾ ਨਾਮ ਰੱਖਣਾ ਉਹ ਜਲਦੀ ਜਲਦੀ ਹੋਏਗਾ ਸਾਡਾ ਇੱਕ ਵਾਰ ਫਿਰ ਸਾਡੇ ਭਰੋਸਾ ਹਮਦਰਦੀ ਵਰਕਸ਼ਿਪ ਕਰਦੇ ਹੋਏ ਭਵਿੱਖ ਦਾ ਖਾਲਸਾ ਵਾਜ